ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਬੜੀ ਅਜੀਬ ਖਬਰ ਹੈ। ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ ਪਹਿਲੇ ਹੀ ਮੇਰੀ ਅਪੀਲ ਹੈ ਕਿ ਕਿਸੇ ਦੇ ਬੱਚੇ ਦੇ ਨਾਲ ਜੁੜੀ ਹੋਈ ਗੱਲ ਹੈ, ਉਹਦੀ ਜ਼ਿੰਦਗੀ ਜਿਹੜੀ ਕਿ ਇੱਕ ਤਰ੍ਹਾਂ ਜਿਵੇਂ ਕਹਿ ਸਕਦੇ ਅੱਧ ਵਿਚਾਲੇ ਦੀ ਜ਼ਿੰਦਗੀ ਲਟਕ ਰਹੀ ਹੈ। ਥੋੜਾ ਕੁਝ ਸਮਾਂ ਹੋ ਗਿਆ, ਮਹੀਨਾ ਡੇਢ ਮਹੀਨੇ ਦੀ ਗੱਲ ਹੈ, ਜਦੋਂ ਖਬਰ ਆਈ ਸੀ ਕਿ ਉਹ ਬੱਚੇ ਦੇ ਸੋਲਾਂ ਕਰੋੜ ਦਾ ਜਿਹੜਾ ਟੀਕਾ ਲੱਗਣਾ ਤੇ ਉਹ ਜਿਹੜੀ ਅਮਾਉਂਟ ਸੀ ਉਹਨੂੰ ਘੱਟ ਕਰਕੇ ਉਹਨਾਂ ਨੇ ਸਾਢੇ ਅੱਠ ਕਰੋੜ ਕਰ ਦਿੱਤਾ। ਤਾਂ ਮੈਂ ਤੁਹਾਨੂੰ ਅੱਜ ਇਹ ਜਿਹੜੀ ਖਬਰ ਹੈ, ਇਹਨਾਂ ਦੇ ਮਾਤਾ ਪਿਤਾ ਔਰ ਇਹਨਾਂ ਦੇ ਨਾਲ ਸਾਡੇ ਪੰਜਾਬ ਦੇ ਪੱਤਰਕਾਰ, ਸੂਝਵਾਨ ਪੱਤਰਕਾਰ ਕਹਿ ਸਕਦੇ ਜਿਵੇਂ ਥਲੀ, ਉਹ ਖੜੇ ਨੇ। ਪਰ ਹੁਣ ਗੱਲ ਇਹ ਆ ਵੀ ਪੰਜਾਬੀਓ, ਇੱਕ ਇੱਕ ਪੰਜਾਬੀ ਨੂੰ ਇਹ ਪਹਿਰਾ ਦੇਣ ਦੀ ਲੋੜ ਹੈ। ਇੱਕ ਤਾਂ ਪਹਿਲਾ ਨੰਬਰ ਜਿਵੇਂ ਥਲੀ ਨੇ ਕਹੀ ਹੈ ਗੱਲ, ਉਹ ਵੀ ਮੈਨੂੰ ਵਧੀਆ ਲੱਗੀ ਤੇ ਮੈਂ ਵੀ ਤੁਹਾਨੂੰ ਆਪਣੇ ਮੂੰਹੋਂ ਕਹਿ ਦੇਣਾ ਚਾਹੁੰਦਾ ਕਿ ਇਹ ਜਿਹੜੀ ਵੀਡੀਓ ਹੈ ਇਹ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਵਿੱਚ ਸ਼ੇਅਰ ਕਰਨੀ ਹੈ, ਕਿਉਂਕਿ ਇਹਦਾ ਅਕਾਊਂਟ ਨੰਬਰ ਦਿੱਤਾ ਗਿਆ, ਤਾਂ ਮੈਂ ਤੁਹਾਨੂੰ ਉਹ ਸਕੈਨਰ ਵੀ ਦਿਖਾਉਣ ਜਾ ਰਿਹਾ ਥਲੀ ਦੀ ਵੀਡੀਓ ਦੇ ਮੁਤਾਬਕ। ਇੱਕ ਦੂਜਾ ਨੰਬਰ ਆਪਾਂ ਸਰਕਾਰਾਂ ਤੇ ਵੀ ਕਰਾਂਗੇ ਗੱਲ ਕਿ ਇਹਦੀ ਗੌਰ ਕਿਉਂ ਨਹੀਂ ਹੋਈ। ਪਹਿਲਾਂ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅੱਗੇ ਸਾਂਝੀ ਕਰਦਾ, ਸੁਣੋ।
ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਬਾਈ ਜੀ ਜਿਹੜਾ ਨੰਬਰ, ਅਕਾਊਂਟ ਨੰਬਰ ਜਾਂ ਗੂਗਲ ਪੇ ਨੰਬਰ ਤੁਹਾਨੂੰ ਦਵਾਂਗੇ, ਉਹਦੇ ਵਿੱਚ ਚਾਹੇ ਪੰਜਾਹ ਰੁਪਏ ਪਾ ਦਿਓ, ਚਾਹੇ ਸੌ ਰੁਪਏ ਪਾ ਦਿਓ। ਕੁਝ ਮਹੀਨੇ ਪਹਿਲਾਂ ਤੁਹਾਨੂੰ ਇੱਕ ਖਬਰ ਵਿਖਾਈ ਸੀਗੀ ਕਿ ਇੱਕ ਬੱਚਾ ਰਿਦਮਵੀਰ ਸਿੰਘ, ਜਿਹਦਾ ਸੋਲਾਂ ਕਰੋੜ ਦਾ ਟੀਕਾ ਲੱਗਣਾ ਸੀਗਾ, ਤੇ ਤੁਹਾਨੂੰ ਅਪੀਲ ਕੀਤੀ ਸੀ ਵੀ ਭਾਵੇਂ ਸੌ ਸੌ ਰੁਪਏ ਵੀ ਪਾਇਓ, ਵੀ ਸੋਲਾਂ ਲੱਖ ਬੰਦਾ ਸੌ ਸੌ ਰੁਪਏ ਵੀ ਪਾਉਂਦਾ ਹੈ ਤਾਂ ਪੂਰੇ ਹੋ ਜਾਣੇ ਆ। ਜੇ ਤੁਸੀਂ ਇਸ ਵੀਡੀਓ ਨੂੰ ਸੋਲਾਂ ਲੱਖ ਬੰਦਾ ਵੀ ਦੇਖ ਲੈਂਦਾ ਤੇ ਸੋਲਾਂ ਲੱਖ ਬੰਦਾ ਸੌ ਸੌ ਰੁਪਇਆ ਵੀ ਪਾਉਂਦਾ ਤਾਂ ਵੀ ਸੋਲਾਂ ਕਰੋੜ ਹੋ ਜਾਊਗਾ। ਸੋਲਾਂ ਕਰੋੜ ਵਾਲੀ ਅਮਾਉਂਟ ਵੀ ਹੁਣ ਅੱਧੀ ਹੋ ਗਈ ਹੈ। ਰਿਦਮਵੀਰ ਸਿੰਘ ਦਾ ਜਿਹੜਾ ਟੀਕਾ ਲੱਗਣਾ ਹੈ ਤਾਂ ਉਹਦੇ ਲਈ ਹੁਣ ਅੱਠ ਕਰੋੜ ਜਾਂ ਸਾਢੇ ਅੱਠ ਕਰੋੜ ਦੀ ਜਿਹੜੀ ਹੈਗੀ ਆ ਲੋੜ ਹੈ। ਕਿਵੇਂ ਆ ਬੱਚਾ, ਪਹਿਲਾਂ ਤਾਂ ਦੱਸੋ?
ਹੁਣ ਬੱਚਾ ਪਹਿਲਾਂ ਨਾਲੋਂ ਬਿਹਤਰ ਹੈ ਵੀਰ ਜੀ। ਪਿੱਛੇ
ਵਿੱਚ ਬਹੁਤ ਬਿਮਾਰ ਹੋ ਗਿਆ ਸੀ, ਪੀਜੀਆਈ ਤੱਕ ਚਲੇ ਗਿਆ ਸੀ ਜੀ।
ਹਾਂਜੀ ਵੀਰ ਜੀ, ਅਹ ਤਕਰੀਬਨ ਚੌਵੀ ਤੋਂ ਪੱਚੀ ਦਿਨ ਰਿਦਮ ਐਡਮਿਟ ਹੋਇਆ। ਉਸਮੇਂ ਚੈਸਟ ਜਾਮ ਹੋ ਗਈ ਸੀਗੀ।
ਰਿਦਮ ਵੈਂਟੀਲੇਟਰ ਤੇ ਚਲਾ ਗਿਆ ਸੀ ਤੇ ਮੇਰਾ ਪਹਿਲਾ ਵਾਲਾ ਬੇਟਾ, ਉਹ ਵੀ ਵੈਂਟੀਲੇਟਰ ਤੇ ਚਲਾ ਗਿਆ ਸੀ ਤੇ ਉਹ ਵਾਪਸ ਨਹੀਂ ਆਇਆ। ਤੇ ਇਸ ਕਰਕੇ ਮੇਰੇ ਉਹ ਪਹਿਲਾਂ ਵਾਲੀ ਜਿਹੜੀ ਦੋ ਸਾਲ ਵਾਲੀ ਜਿਹੜੀ ਕੰਡੀਸ਼ਨ ਸੀ, ਉਹ ਮੈਨੂੰ ਯਾਦ ਆਉਣ ਲੱਗ ਗਈ।
ਤੇ ਬਾਈ ਹੋਰਾਂ ਨੇ ਪਹਿਲਾਂ ਵੀ ਆਪਣਾ ਇੱਕ ਬੱਚਾ ਵਿਚਾਰਿਆਂ ਨੇ ਇਹਨਾਂ ਨੇ ਗਵਾ ਲਿਆ ਤੇ ਬੇਨਤੀ ਹੋਆ ਮੇਰੀ ਵੀ ਦੂਜਾ ਬੱਚਾ ਇਹਨਾਂ ਨੂੰ ਪ੍ਰਮਾਤਮਾ ਨੇ ਜਿਹੜਾ ਬਖਸ਼ਿਆ ਹੋਇਆ। ਕੋਈ ਨਹੀਂ ਵਿਕਰਮ ਬਾਈ, ਕੋਈ ਨਹੀਂ।
ਗੱਲ ਇਹ ਆ ਪੰਜਾਬੀਓ, ਬੜੀ ਇੱਕ ਜਿਵੇਂ ਪੰਜਾਬ ਨੂੰ ਕਿਹਾ ਜਾਂਦਾ ਸੀ ਵੀ ਸਾਡੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ, ਯੋਧਿਆਂ ਦੀ ਧਰਤੀ ਆ, ਸਿੱਖ ਪੰਥ ਵੀ ਬਹੁਤ ਵੱਡੇ ਪੱਧਰ ਤੇ ਮੌਜੂਦ ਆ ਇਸ ਧਰਤੀ ਦੇ ਉੱਤੇ। ਤਾਂ ਹੁਣ ਮੇਰੀ ਵੀ ਅਪੀਲ ਆ ਵੀ ਇਹ ਵਕਤ ਉਹ ਆ ਗਿਆ, ਜਿਵੇਂ ਕਿ ਇਹ ਬਾਈ ਕਹਿ ਰਿਹਾ ਵੀ ਇੱਕ ਬੱਚਾ ਇਹਦਾ ਪਹਿਲਾਂ ਚਲਿਆ ਗਿਆ ਔਰ ਦੂਸਰਾ ਬੱਚਾ ਹੱਥਾਂ ਦੇ ਵਿੱਚ ਜਿਹੜਾ ਇਹ ਚੱਕ ਕੇ ਤੁਰੇ ਫਿਰਦੇ ਨੇ। ਅਮਾਉਂਟ ਬਹੁਤ ਵੱਡੀ ਆ, ਤਾਂ ਪਹਿਲਾਂ ਇਦੋਂ ਵੀ ਵੱਡੀ ਸੀ ਜਿਹੜੀ ਕਿ ਸੋਲਾਂ ਕਰੋੜ ਦੀ ਕਹਿ ਰਹੇ ਸੀ ਉਹ ਟੀਕਾ ਲੱਗਣਾ, ਤਾਂ ਹੁਣ ਉਹ ਅੱਧੀ ਕਰ ਦਿੱਤੀ ਗਈ ਆ, ਅੱਠ ਕਰੋੜ ਜਾਂ ਸਾਢੇ ਅੱਠ ਕਰੋੜ ਜਿਵੇਂ ਥਲੀ ਨੇ ਦੱਸਿਆ। ਇਹਨਾਂ ਦਾ ਸਕੈਨਰ ਹੈ ਜਿਹੜਾ, ਉਹਦਾ ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਵੀ ਲੈ ਸਕਦੇ ਹੋ। ਸੌ ਰੁਪਏ ਜਾਂ ਕੋਈ ਪੰਜਾਹ ਰੁਪਏ ਪਾਉਂਦਾ ਤਾਂ ਸੋਲਾਂ ਲੱਖ ਬੰਦਾ ਜੇਕਰ ਦੇਖਦਾ, ਜੇ ਸੌ ਸੌ ਪਾਉਂਦਾ ਤਾਂ ਉਹ ਸੋਲਾਂ ਕਰੋੜ ਰੁਪਏ ਇਕੱਠਾ ਹੋ ਜਾਂਦਾ। ਪਰ ਹੁਣ ਉਹਨਾਂ ਨੂੰ ਜਿਹੜੀ ਕਿ ਅੱਠ ਕਰੋੜ ਤੱਕ ਦੀ ਲੋੜ ਆ। ਤਾਂ ਹੁਣ ਆਜੋ ਹੁਣ ਸਰਕਾਰਾਂ ਦੀ ਗੱਲ, ਤਾਂ ਮੈਂ ਦੇਖਦਾ ਵੀ ਜਿਵੇਂ ਹੁਣ ਇਹ ਪਰਿਵਾਰ ਕਹਿੰਦਾ, ਇਹ ਲੰਬੀ ਸੀ ਵੀਡੀਓ, ਇਹ ਪਰਿਵਾਰ ਕਹਿੰਦਾ ਵੀ ਸਾਨੂੰ ਕਿਸੇ ਸਰਕਾਰ ਨੇ ਜਾਂ ਫਿਰ ਕਿਸੇ ਹੋਰ ਅਹੁਦੇਦਾਰ ਨੇ ਪੰਜਾਬ ਦੇ ਅੰਦਰੋਂ ਕੋਈ ਮਦਦ ਨਹੀਂ ਦਿੱਤੀ। ਔਰ ਦੂਜਾ ਨੰਬਰ ਹੁਣ ਸਵਾਲ ਆ ਜਾਂਦੇ ਆ, ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਜਿਹੜੀ ਸੀਐਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ, ਹੁਣ ਇਹਨਾਂ ਨੂੰ ਇਹ ਵੀਡੀਓ ਨਹੀਂ ਦਿਖਦੀ? ਪਹਿਲਾਂ ਇੰਨੀ ਵਾਇਰਲ ਹੋਈ ਕਿ ਪੰਜਾਬ ਦੇ ਬੱਚੇ ਬੱਚੇ ਤੱਕ ਇਹ ਗੱਲ ਪਹੁੰਚੀ, ਤਾਂ ਹੁਣ ਕੀ ਸੀਐਮ ਭਗਵੰਤ ਮਾਨ ਜੇਕਰ ਚਾਹੇ ਤਾਂ ਪੰਜਾਬ ਦੇ ਸਾਂਝੇ ਕੋਟੇ ਦੇ ਵਿੱਚੋਂ ਜਿਹੜਾ ਕਿ ਲੋਕਾਂ ਦਾ ਹੀ ਹੁੰਦਾ, ਤਾਂ ਉਹਦੇ ਵਿੱਚੋਂ ਕੀ ਇਹ ਪੈਸੇ ਨਹੀਂ ਦੇ ਸਕਦੇ? ਜਾਂ ਫਿਰ ਜਿਵੇਂ ਹੁਣ ਹਸਪਤਾਲਾਂ ਤੇ ਲੱਗ ਜਾਂਦੇ ਆ, ਸਕੂਲਾਂ ਤੇ ਲੱਗ ਜਾਂਦੇ ਆ, ਹੋਰ ਜਿਹੜੇ ਬੋਰਡ ਬਣਵਾਉਂਦੇ ਨੇ, ਸਭ ਤੋਂ ਵੱਡੀ ਗੱਲ ਜਿਹੜੇ ਬੋਰਡ ਆਪਦੀਆਂ ਮਸ਼ਹੂਰੀਆਂ ਲਈ ਬਣਵਾਉਂਦੀ ਹੈ ਸਰਕਾਰ, ਖੁਦ ਸੀਐਮ ਭਗਵੰਤ ਮਾਨ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਦੇਖਣਾ ਚਾਹੀਦਾ। ਇਹੀ ਤੁਹਾਡੇ ਪੰਜਾਬ ਦੇ ਲੋਕ ਨੇ ਜਿਹੜੇ ਅੱਜ ਪੈਸਿਆਂ ਤੋਂ ਬਿਨਾਂ ਜਿਹੜੀ ਜ਼ਿੰਦਗੀ ਤੁਹਾਡੇ ਸਾਹਮਣੇ ਜਾ ਰਹੀ ਆ, ਤਾਂ ਇਹਨਾਂ ਨੂੰ ਨਜ਼ਰ ਨਹੀਂ ਆਉਂਦੀ। ਤਾਂ ਮੇਰੀ ਅਪੀਲ ਹੈ ਵੀ ਜੇ ਕੋਈ ਐਮਐਲਏ ਜਾਂ ਕੋਈ ਐਮਪੀ ਕੋਈ ਵੀ ਦੇਖ ਰਿਹਾ ਇਸ ਵੀਡੀਓ ਨੂੰ, ਤਾਂ ਤੁਸੀਂ ਆਪਣੇ ਜ਼ਮੀਰ ਤੋਂ ਥੋੜਾ ਜਿਹਾ ਪੁੱਛ ਕੇ ਗੱਲ ਨੂੰ ਦੇਖੋ ਕਿ ਜਿਹੜਾ ਇਹ ਬੰਦਾ ਵਿਚਾਰਾ ਇੱਕ ਬੱਚੇ ਨੂੰ ਖੋ ਬੈਠਾ ਔਰ ਦੂਜਾ ਬੱਚਾ ਆਪਦੇ ਹੱਥਾਂ ਦੇ ਵਿੱਚ ਹੈ, ਤਾਂ ਇਹਨੂੰ ਹੁਣ ਲੋੜ ਆ, ਸਖਤ ਲੋੜ ਆ। ਕੋਈ ਲੀਡਰ ਜੇ ਕੋਈ ਚਾਹੁੰਦਾ, ਕੋਈ ਹਾਂ ਦਾ ਨਾਰਾ ਮਾਰਨਾ ਚਾਹੁੰਦਾ, ਤਾਂ ਇਸ ਗੱਲ ਨੂੰ ਵੱਡੇ ਪੱਧਰ ਤੇ ਲੈ ਕੇ ਜਾਵੇ, ਭਗਵੰਤ ਮਾਨ ਤੱਕ ਲੈ ਕੇ ਜਾਵੇ, ਕਿਉਂਕਿ ਅੱਜ ਉਹਨਾਂ ਨੂੰ ਲੋੜ ਹੈ। ਫਿਰ ਕਿਸੇ ਨੇ ਕੀ ਕਰਨੇ ਇਹ ਪੈਸੇ, ਕਿਉਂਕਿ ਪੈਸੇ ਵੀ ਇੱਥੇ ਹੀ ਰਹਿ ਜਾਂਦੇ। ਜਦੋਂ ਕਿਸੇ ਦੀ ਜ਼ਿੰਦਗੀ ਨਾ ਰਹੀ ਤਾਂ ਉਹਨਾਂ ਦੇ ਭਾਅ ਦਾ ਸਾਰਾ ਕੁਝ ਹੀ ਖਤਮ ਹੋ ਜਾਂਦਾ। ਤਾਂ ਹੁਣ ਮੇਰੀ ਅਪੀਲ ਆ ਪੰਜਾਬੀਓ, ਜਿਹੜੇ ਭੈਣ ਭਰਾਵਾਂ ਨੇ ਇਹ ਵੀਡੀਓ ਦੇਖੀ ਆ, ਸ਼ੇਅਰ ਕਰ ਦੇਣਾ, ਇਹ ਤੁਹਾਡਾ ਫਰਜ਼ ਹੈ। ਬਾਕੀ ਮੈਨੂੰ ਪਤਾ ਵੀ ਸਾਡੇ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਬਹੁਤ ਹੀ ਇੱਕ ਦਿਲ ਜਿਵੇਂ ਆਪਣਾ ਬੜਾ ਨਰਮ ਤੇ ਕੋਮਲ ਹੁੰਦਾ। ਤਾਂ ਮੇਰੀ ਇਹੀ ਅਪੀਲ ਰਹੂਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਲੋਕਾਂ ਤੱਕ ਪਹੁੰਚਾਉਣਾ, ਤੇ ਹਰ ਪੰਜਾਬੀ ਨੂੰ ਇਹੀ ਅਪੀਲ ਆ ਮੇਰੇ ਬੰਨਿਓ ਵੀ ਕਿ ਪੰਜਾਹ ਰੁਪਏ ਜਾਂ ਕੋਈ ਸੌ ਰੁਪਏ ਇਹਨਾਂ ਦਾ ਸਕੈਨਰ ਜਿਹੜਾ ਦਿੱਤਾ ਹੋਇਆ ਮੈਂ ਦਿਖਾਇਆ, ਤਾਂ ਉਸ ਨੂੰ ਸਕਰੀਨਸ਼ਾਟ ਲੈ ਕੇ ਉਸ ਦੇ ਉੱਤੇ ਸਕੈਨ ਕਰਕੇ ਆਪਦੇ ਪੈਸੇ ਭੇਜ ਸਕਦਾ, ਕਿਉਂਕਿ ਅੱਜ ਉਹਨਾਂ ਨੂੰ ਇੱਕ ਕਹਿੰਦੇ ਹੁੰਦੇ ਜਿਵੇਂ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ, ਤਾਂ ਉਹ ਇਹਨਾਂ ਦੀ ਲੋੜ ਆ ਜਿਹੜੀ ਉਹ ਆਪਣੇ ਕੱਲੇ ਕੱਲੇ ਦੀ ਮਦਦ ਦੇ ਨਾਲ ਪੂਰੀ ਹੋ ਜਾਣੀ ਹੈ। ਤੇ ਉਹਨਾਂ ਦਾ ਬੱਚਾ ਉਹਨਾਂ ਦੇ ਵਿੱਚ ਜਿਹੜਾ ਕਿ ਇੱਕ ਪਹਿਲਾਂ ਖੋ ਵੀ ਚੁੱਕੇ, ਉਹ ਦੱਸ ਰਿਹਾ ਸੀ ਬਾਈ। ਤਾਂ ਹੁਣ ਜਿਹੜੀ ਇਹ ਅਪੀਲ ਹੈ, ਇਸ ਨੂੰ ਤੁਸੀਂ ਵੀ ਕਬੂਲ ਕਰਦੇ ਹੋਏ, ਆਪਣਾ ਫਰਜ਼ ਨਿਭਾਉਂਦੇ ਹੋਇਆ ਅੱਗੇ ਤੱਕ ਮੇਰਾ ਵੀਰ ਸ਼ੇਅਰ ਕਰ ਦਿਓ, ਕਿਉਂਕਿ ਅਕਸਰ ਆਪਾਂ ਹਰ ਰੋਜ਼ ਪਤਾ ਨਹੀਂ ਅਨੇਕੋ ਵੀਡੀਓ ਦੇਖਦੇ ਆ, ਖਬਰਾਂ ਵੀ ਸੁਣਦੇ ਆ, ਤਾਂ ਪਤਾ ਨਹੀਂ ਕਿੰਨਾ ਕੁ ਉੱਤੇ ਟਾਈਮ ਵੀ ਖਰਚ ਕਰ ਦਿੰਦੇ ਆ ਤੇ ਕਿੰਨਾ ਕੁ ਆਪਣਾ ਸਮਾਂ ਖਰਚ ਕਰਨੇ ਕਰ ਦਿੰਦੇ ਆ, ਕਿੰਨਾ ਕੁ ਨੈਟ ਬਾਲ ਦਿੰਦੇ ਆ। ਤਾਂ ਇਸ ਕਰਕੇ ਮੇਰੀ ਅਪੀਲ ਹੈ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਪਾਵਾਂਗੇ ਤਾਂ ਉਹ ਵੀ ਤੁਹਾਡੇ ਤੱਕ ਪਹੁੰਚਦਾ ਰਹੂਗਾ। ਮਿਲਦੇ ਹਾਂ ਅਗਲੇ ਟੌਪਿਕ।